ਅਸਲਾਮ ਅਲੈਕਮ ਵੀਰੋ, ਕੀ ਹਾਲ ਚਾਲ? ਵੀਰੋ, ਅੱਜ ਦੀ ਕਥਾ ਦੇ ਅੰਦਰ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਜ਼ਿੰਦਗੀ ਨੂੰ ਕਾਮਯਾਬ ਕਰਨ ਦਾ ਬਹੁਤ ਵੱਡਾ ਰਾਜ਼ ਉਸ ਦੇ ਬਾਰੇ ਦੱਸ ਰਹੇ ਹੈ, ਮਿਸਾਲਾਂ ਦੇ ਕੇ ਦੱਸ ਰਹੇ ਹੈ ਕਿ ਤੁਸੀਂ ਕਿਹੜੇ ਰਾਸਤੇ ਤੇ, ਉਹ ਰਾਸਤਾ ਵੀ ਦੱਸ ਰਹੇ ਹੈ ਜਿੱਥੇ ਤੁਸੀਂ ਚੱਲੋਗੇ ਤੇ ਤੁਹਾਡੀ ਜ਼ਿੰਦਗੀ ਸਫਲ ਹੋ ਜਾਏਗੀ, ਖੁਸ਼ੀਆਂ ਦੇ ਨਾਲ ਭਰ ਜਾਏਗੀ। ਫਿਰ ਚੱਲ ਕਥਾ ਸੁਣਨੇ ਤੇ ਉਸ ਦੇ ਬਾਰੇ ਜਾਣਦੇ ਹਾਂ।
ਗੁਣ ਲੈਣਾ ਹੋਵੇ ਤੇ ਮਨੁੱਖ ਪਸ਼ੂਆਂ ਤੋਂ ਵੀ ਲੈ ਸਕਦਾ। ਇੱਕ ਕੀੜੀ ਦੇ ਪਿੱਛੇ ਕਰੋੜਾਂ ਕੀੜੀਆਂ ਚੱਲ ਪੈਂਦੀਆਂ, ਕਰੋੜ ਬੜੀ ਲਾਈਨਬੱਧ ਹੋ ਕੇ ਚੱਲਦੀਆਂ, ਕਤਾਰ ਦੇ ਚੱਲਦੀਆਂ। ਕਈ ਦਫਾ ਨਗਰ ਕੀਰਤਨ ਦੇ ਵਿੱਚ ਮਨੁੱਖ ਨੂੰ ਕਿਤਨਾ ਆਖੋ ਕਤਾਰ ਦੇ ਵਿੱਚ ਚਲੋ, ਲਾਈਨਬੱਧ ਹੋ ਕੇ ਚਲੋ, ਨਹੀਂ, ਇਹ ਡਿਸਪਲਿਨ ਦੇਖਣਾ ਹੋਵੇ ਤਾਂ ਕੀੜੀਆਂ ਦੇ ਵਿੱਚ ਮਿਲੇਗਾ।
ਹੂੰ ਹੂੰ ਨਹੀਂ ਚੱਲਣਗੇ।
ਐਨ ਇੱਕ ਕਤਾਰਬੱਧ ਹੋ ਕੇ ਚੱਲਦੇ।
ਬਿਲਕੁਲ।
ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਏ। ਇੱਕ ਉਹਨਾਂ ਦੀ ਮੁਖੀਆ ਹੁੰਦੀ ਹੈ ਜੋ ਸਭ ਤੋਂ ਅੱਗੇ ਹੈ।
ਹੂੰ ਹੂੰ
ਪ੍ਰਤਿਭਾਸ਼ਾਲੀ ਪਸ਼ੂਆਂ ਦੇ ਵਿੱਚ ਵੀ ਆਉਂਦੇ ਨੇ, ਕਹਿੰਦੇ ਨੇ ਨਾ ਜਗਤ ਕੀ ਭੇਡਾ ਚਾਲ, ਵੀ ਸਾਰੀ ਭੇਡਾਂ ਇੱਕ ਭੇਡ ਦੇ ਪਿੱਛੇ ਚੱਲ ਪੈਂਦੀਆਂ ਨੇ, ਪਰ ਉਹ ਇੱਕ ਭੇਡ ਤੇ ਕਿਸੇ ਦੇ ਪਿੱਛੇ ਨਹੀਂ ਨਾ ਚੱਲਦੀ, ਤੇ ਇੱਕ ਤੇ ਹੈ ਨਾ ਉਹ ਉਹਨਾਂ ਦੇ ਜ਼ਿਆਦਾ ਸਿਆਣੀ ਹੈ। ਕੁਛ ਅਨੁਭਵੀ ਪੁਰਸ਼ ਕਹਿੰਦੇ ਨੇ 5%, 5% ਪਸ਼ੂਆਂ ਦੇ ਵਿੱਚ, ਕੀੜੇ ਮਕੌੜਿਆਂ ਦੇ ਵਿੱਚ, ਮਨੁੱਖਾਂ ਦੇ ਵਿੱਚ ਪ੍ਰਤਿਭਾਸ਼ਾਲੀ ਆਉਂਦੇ ਨੇ, ਜਮਾਲ ਆਉਂਦਾ ਉਹਨਾਂ ਕੋਲ, ਆਪਣੇ ਢੰਗ ਦੀ ਸੂਝ-ਬੂਝ ਬਾਕੀਆਂ ਨਾਲੋਂ ਜ਼ਿਆਦਾ ਹੁੰਦੀ।
ਹੂੰ ਜ਼ਿਆਦਾ।
ਇੱਕ ਕੀੜੀ ਕੀੜੀਆਂ ਦੇ ਸਿਰਮੌਰ ਆਉਂਦੀ ਹੈ, ਅੱਗੇ ਚੱਲਦੀ ਹੈ, ਬਾਕੀ ਕਰੋੜਾਂ ਉਹਦੇ ਪਿੱਛੇ ਚੱਲ ਪੈਂਦੀਆਂ।
ਹੂੰ
ਉਹ ਜੋ ਅੱਗੇ ਚੱਲ ਰਹੀ ਹੈ ਪੂਰੀ ਜ਼ਿੰਮੇਵਾਰੀ ਨਾਲ ਚੱਲ ਰਹੀ ਹੈ, ਮੈਂ ਭਟਕ ਗਈ ਤੇ ਕਰੋੜਾਂ ਨੇ ਭਟਕ ਜਾਣਾ। ਤੇ ਜਿਹੜੀਆਂ ਕਰੋੜਾਂ ਪਿੱਛੇ ਚੱਲ ਰਹੀਆਂ ਨੇ ਉਹ ਬਿਲਕੁਲ ਭਰੋਸੇ ਨਾਲ ਚੱਲ ਰਹੀਆਂ ਨੇ, ਸਾਡਾ ਮੁਖੀਆ ਹੈ, ਸਾਡਾ ਰਹਿਬਰ ਹੈ, ਅਸੀਂ ਉਸਦੇ ਪਿੱਛੇ ਚੱਲਣਾ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾ।
ਹੂੰ
ਇਹ ਜਮਨਾ ਨਗਰ ਦੀ ਗੱਲ, ਸ਼ਾਮ ਦੇ ਸਮੇਂ ਜਮਨਾ ਨਹਿਰ ਹੈ, ਉਹਦੇ ਕਿਨਾਰੇ ਮੈਂ ਟਹਿਲਣ ਨਿਕਲ ਜਾਂਦਾ ਸੀ। ਮੈਂ ਦੋ ਲੰਬੀਆਂ ਲਾਈਨਾਂ ਦੇਖੀਆਂ ਕੀੜੀਆਂ, ਇੱਕ ਲਾਈਨ ਆ ਰਹੀ ਸੀ, ਇੱਕ ਲਾਈਨ ਜਾ ਰਹੀ ਸੀ। ਸੁਆਂਖ ਦੇ ਦਾਣੇ ਬਿਖਰੇ ਪਏ ਸਨ, ਜੰਗਲੀ ਸੁਆਂਖ, ਜਿਹਨੂੰ ਅਕਸਰ ਸਾਡੇ ਹਿੰਦੂ ਵੀਰ, ਉਹਨਾਂ ਦੀਆਂ ਮਾਤਾਵਾਂ, ਭੈਣਾਂ, ਬੀਵੀਆਂ ਜਦੋਂ ਵਰਤ ਰੱਖਦੀਆਂ ਤਾਂ ਸੁਆਂਖ ਦੀ ਖੀਰ ਬਣਾ ਕੇ ਖਾਂਦੀਆਂ, ਬਾਜਰੇ ਦੇ ਦਾਣੇ ਨਾਲੋਂ ਛੋਟੀ। ਨਾਲ ਦੇ ਸਾਥੀ ਮੈਨੂੰ ਕਹਿਣ ਲੱਗੇ, ਕੀ ਦੇਖਦੇ ਪਏ? ਮੈਂ ਇੱਕ ਲਾਈਨ ਦੇਖ ਰਿਹਾ। ਕਮਾਲ ਹੈ, ਬੜਾ ਡਿਸਿਪਲਨ, ਬੜਾ ਡਿਸਿਪਲਨ,
ਹੂੰ
ਇੱਕ ਦੇ ਪਿੱਛੇ ਹੀ ਸਾਰੀਆਂ ਚੱਲ ਰਹੀਆਂ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇੱਕ ਟਿਕ ਪਗ ਡਗਮਗ ਸਾਵਧਾਨ। ਉਹ ਜਿਹੜੀਆਂ ਪਿੱਛੇ ਚੱਲ ਰਹੀਆਂ ਨੇ ਪੂਰੀ ਸਾਵਧਾਨੀ ਨਾਲ ਸਾਡਾ ਰਹਿਬਰ ਹੈ,
ਬਿਲਕੁਲ।
ਔਰ ਉਹ ਜੋ ਅੱਗੇ ਚੱਲ ਰਹੀ ਹੈ ਪੂਰੀ ਜ਼ਿੰਮੇਵਾਰੀ ਨਾਲ ਕਿ ਮੈਂ ਭਟਕ ਗਈ ਤਾਂ ਕਰੋੜਾਂ ਨੇ ਭਟਕ ਜਾਣਾ, ਮੈਂ ਗਲਤ ਹੋ ਗਈ ਤਾਂ ਕਰੋੜਾਂ ਨੇ ਗਲਤ ਹੋ।
ਹੂੰ
ਗਾਲਿਬ ਨੇ ਇਸ ਸੰਬੰਧ ਵਿੱਚ ਬੜਾ ਕੀਮਤੀ ਸ਼ੇਰ ਆਖਿਆ, कारवां के लुट जाने का गम नहीं गालिब, सवाल तो था तेरी रहबरी का। ਅਸੀਂ ਲੁੱਟ ਗਏ, ਬਰਬਾਦ ਹੋ ਗਏ, ਇਸ ਗੱਲ ਦਾ ਗਮ ਨਹੀਂ ਹੈ।
ਹੂੰ
ਗਮ ਇਸ ਗੱਲ ਦਾ, ਤੂੰ ਰਹਿਬਰ ਕਿਹੜੀ ਗੱਲ, ਤੂੰ ਰਹਿਬਰ ਕਿਹੜੀ ਗੱਲ। ਉਹ ਕੋਈ ਸਿਆਣਾ ਡਰਾਈਵਰ ਨਹੀਂ ਹੈ ਜੋ ਗੱਡੀ ਨੂੰ ਐਕਸੀਡੈਂਟ ਦੇ ਦਹਾਨੇ ਤੇ ਲੈ ਜਾਏ।
ਬਿਲਕੁਲ।
ਉਹ ਕੋਈ ਸਿਆਣਾ ਡਰਾਈਵਰ ਨਹੀਂ ਹੈ ਜੋ ਕੌਮ ਨੂੰ ਟਕਰਾਓ ਦੇ ਦਹਾਨੇ ਤੇ ਲੈ ਜਾਏ ਤੇ ਕੌਮ ਨੂੰ ਬਰਬਾਦ ਕਰ ਦੇ।
ਹੂੰ
ਦੇਸ਼ ਨੂੰ ਟਕਰਾਓ ਦੇ ਦਹਾਨੇ ਤੇ ਲੈ ਜਾਏ ਤੇ ਦੇਸ਼ ਨੂੰ ਫੇਰੂ ਫੇਰੂ ਕਰ। कारवां के लुट जाने का गम नहीं गालिब, सवाल तो था तेरी रहबरी का।
ਹੂੰ
ਮੈਂ ਲੁੱਟ ਗਿਆ, ਮੈਂ ਬਰਬਾਦ ਹੋ ਗਿਆ, ਸਵਾਲ ਇਹ ਨਹੀਂ, ਸਵਾਲ ਇਹ ਹੈ ਤੂੰ ਰਹਿਬਰ ਕਿਹੜੀ ਗੱਲ, ਤੇਰੇ ਹੁੰਦਿਆਂ ਹੋਏ ਅਸੀਂ ਲੁੱਟ ਗਏ, ਤੂੰ ਰਹਿਬਰ ਕਿਹੜੀ ਗੱਲ ਹੈ, ਤੇਰੇ ਹੁੰਦਿਆਂ ਹੋਇਆਂ ਅਸੀਂ ਬਰਬਾਦ ਹੋ ਗਏ।
ਬੇਸ਼ੱਕ।
ਤੋ ਇਕਾਗਰਤਾ ਪ੍ਰਦਾਨ ਕਰਨੇ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇੱਕ ਟਿਕ ਪਗ ਡਗਮਗ ਸਾਵਧਾਨ ਹੈ। ਦੂਸਰੀ ਪੰਕਤੀ, ਜੈਸੇ ਕੂੰਜ ਪਾਂਤ ਭਲੀ ਭਾਂਤ ਸਾਂਤ ਸਹਿਜ ਮੇਂ ਉੜਤ, ਆਕਾਸ਼ ਚਾਰੀ ਆਗੇ ਅਗਵਾਨ ਹੈ। ਕੂੰਜਾਂ ਦੀ ਕਦੀ ਡਾਰ ਦੇਖੀ ਹੋਵੇ, ਬੜੀ ਲਾਈਨਬੱਧ ਹੋ ਕੇ ਚੱਲਦੀ ਹੈ।
ਹੂੰ
ਕਤਾਰ ਦੇ ਚੱਲ, ਬੜੀ ਡਿਸਪਲਿਨ ਦੇ ਚੱਲਦੀਆਂ, ਮਰਿਆਦਾ ਦੇ ਚੱਲ। ਇੱਕ ਕੂੰਜ ਉਹਨਾਂ ਦੀ ਮੁਖੀਆ ਆਉਂਦੀ, ਅੱਗੇ ਆਉਂਦੀ ਹੈ, ਬਾਕੀਆਂ ਸਾਰੀਆਂ ਉਹਦੇ ਪਿੱਛੇ ਲਾਈਨ ਬਣਾ ਕੇ, ਬੋਲੈਨਾ ਬਣਾ ਕੇ ਉੱਡਦੀਆਂ। ਉਹ ਜਿਹੜੀ ਕੂੰਜ ਅੱਗੇ ਹੈ, ਪੂਰੀ ਜ਼ਿੰਮੇਵਾਰੀ ਨਾਲ ਉੱਡ ਗਈ ਹੈ, ਉੱਡ ਰਹੀ ਹੈ। ਮੈਂ ਭਟਕ ਗਈ ਤਾਂ ਇਹਨਾਂ ਸੈਂਕੜੇ ਕੂੰਜਾਂ ਨੇ ਭਟਕ ਜਾਣਾ। ਪਿੱਛੇ ਜਿਹੜੀਆਂ ਕੂੰਜਾਂ ਚੱਲ ਰਹੀਆਂ ਨੇ, ਉੱਡ ਰਹੀਆਂ ਨੇ ਭਰੋਸੇ ਨਾਲ, ਸਾਡਾ ਰਹਿਬਰ ਹੈ, ਸਾਡੀ ਮੁਖੀਆ ਹੈ। ਤੀਸਰਾ ਉਦਾਹਰਣ ਭਾਈ ਸਾਹਿਬ ਭਾਈ ਗੁਰਦਾਸ ਜੀ ਇੰਜ ਦਿੰਦੇ ਨੇ, ਜੈਸੇ ਮ੍ਰਿਗਮਾਲ ਚਾਲ ਚਲਤ ਟਰਤ ਨਾ ਜਤਰ ਕਤਰ, ਅਗਰ ਭਾਗੀ ਰਮਤ ਤਤ ਧਿਆਨ ਹੈ। ਮਿਰਗਾਂ ਦਾ ਟੋਲਾ, ਇੱਕ ਹਿਰਨ ਅੱਗੇ 12 ਸਿੰਘਾ, ਬਾਕੀ ਸਾਰੀਆਂ ਹਿਰਨ ਤੇ ਹਿਰਨੀਆਂ ਉਹਦੇ ਪਿੱਛੇ ਉੱਡਦੀਆਂ, ਉਹਦੇ ਪਿੱਛੇ ਦੌੜਦੀ, ਇੱਕ ਅੱਗੇ। ਉਹ 12 ਸਿੰਘਾ ਅੱਗੇ, ਬਾਕੀ ਪਿੱਛੇ ਦੌੜ ਰਹੇ। 12 ਸਿੰਘਾ ਪੂਰੀ ਸਾਵਧਾਨੀ ਨਾਲ ਦੌੜ ਰਿਹਾ ਹੈ। ਮੈਂ ਗਲਤ ਪਾਸੇ ਗਿਆ ਤਾਂ ਸਾਰੀਆਂ ਹਿਰਨ ਤੇ ਹਿਰਨੀਆਂ ਗਲਤ ਹੋ ਜਾਣ। ਜ਼ਿੰਮੇਵਾਰੀ ਨਿਭਾ ਰਿਹਾ, ਸਾਵਧਾਨ ਹੋ ਕੇ ਚੱਲ ਰਿਹਾ। ਔਰ ਪਿੱਛੇ ਜਿਹੜੀਆਂ ਜਾ ਰਹੀਆਂ ਨੇ ਦੌੜਦੀਆਂ, ਉਹ ਪੂਰੀ ਭਰੋਸੇ ਨਾਲ ਜਾ ਰਹੀਆਂ ਨੇ, ਸਾਡਾ ਰਹਿਬਰ ਹੈ, ਸਾਡਾ ਮੁਖੀਆ ਹੈ। ਤੁਸੀਂ ਆਖੋਗੇ ਇਹ ਜਿਹੜੇ ਤਿੰਨ ਪ੍ਰਮਾਣ ਦਿੱਤੇ ਨੇ ਭਾਈ ਗੁਰਦਾਸ ਨੇ, ਕਿਸ ਪਰਥਾਈ ਦਿੱਤੇ ਨੇ? ਇਹ ਦ੍ਰਿਸ਼ਟਾਂਤ ਕਿਸ ਪਰਥਾਈ ਦਿੱਤੇ? ਭਾਈ ਸਾਹਿਬ ਕੀ ਕਹਿਣਾ ਚਾਹੁੰਦੇ ਨੇ? ਉਹ ਚੌਥੀ ਪੰਕਤੀ ਦੇ ਵਿੱਚ ਖੋਲ ਕੇ ਸਾਹਮਣੇ ਰੱਖਦੇ, ਧਿਆਨ ਨਾਲ ਸੁਣਨਾ। ਜੈਸੇ ਏਕ ਚੀਟੀ ਪਾਛੇ ਕੋਟ ਚੀਟੀ ਚਲੀ ਜਾਤ, ਇੱਕ ਟਿਕ ਪਗ ਡਗਮਗ ਸਾਵਧਾਨ। ਜੈਸੇ ਕੂੰਜ ਪਾਂਤ ਭਲੀ ਭਾਂਤ ਸਾਂਤ ਸਹਿਜ ਮੈਂ ਉੜਤ ਆਕਾਸ਼ ਚਾਰੀ ਆਗੇ ਅਗਵਾਨ। ਜੈਸੇ ਮ੍ਰਿਗਮਾਲ ਚਾਲ ਚਲਤ ਟਰਤ ਨਾ ਜਤਰ ਕਤਰ, ਅਗਰ ਭਾਗੀ ਰਮਤ ਤਤ ਧਿਆਨ ਹੈ। ਕਿਸ ਪਰਥਾਏ ਉਹ ਕਹਿ ਰਹੇ ਨੇ? ਸੁਣੋ ਚੌਥੀ ਪੰਕਤੀ। ਕੀਟੀ ਖੱਗ ਮਿਰਗ ਸਨਮੁਖ ਪਾਛੇ ਲਾਗੇ ਜਾਏ, ਪ੍ਰਾਨੀ ਗੁਰੂ ਪੰਥ ਛਾੜ ਚਲਤ ਅਗਿਆਨ। ਕੀੜੀ, ਕੂੰਜ ਤੇ ਹਿਰਨ ਆਪਣੇ ਰਹਿਬਰ ਦੇ ਪਿੱਛੇ ਚੱਲਦੇ।
ਇੱਕ ਪ੍ਰਾਣੀ ਹੈ, ਇੱਕ ਮਨੁੱਖ ਹੈ ਜੋ ਕਹਿ ਦਿੰਦਾ ਗੁਰੂ ਤੇਰਾ ਰਸਤਾ ਏ, ਸਾਡਾ ਰਸਤਾ ਏ। ਆਖਦਾ ਰਹਿ ਤੂੰ ਅੰਮ੍ਰਿਤ ਦੀ ਗੱਲ, ਅਸੀਂ ਤੇ ਸ਼ਰਾਬ ਪੀਣੀ। ਆਖਦਾ ਰਹਿ ਤੂੰ ਅੰਮ੍ਰਿਤ ਵੇਲੇ ਉੱਠਣ ਦੀ ਗੱਲ, ਅਸੀਂ ਤੇ ਸੂਰਜ ਚੜ੍ਹਨਾ ਤੇ ਉੱਠਣਾ। ਬਾਰ-ਬਾਰ ਦੁਹਰਾਉਂਦਾ ਰਹੇ ਨਾਮ ਜਪੋ, ਨਾਮ ਜਪੋ, ਅਸੀਂ ਇਹ ਨਹੀਂ ਕਰਦੇ। ਤੂੰ ਆਖੇ ਗੁਣਾਂ ਦੀ ਸਾਂਝ ਕਰੋ, ਗੁਣਾਂ ਦੀ ਸਾਂਝ ਕਰੋ, ਅਸੀਂ ਇਸ ਨਾਲ ਮਤਲਬ ਵੀ ਨਹੀਂ ਰੱਖਦੇ। ਇੱਕੋ ਮਨੁੱਖ ਹੈ ਜੋ ਆਪਣੇ ਰਹਿਬਰ ਦੇ ਪਿੱਛੇ ਨਹੀਂ ਜਾਂਦਾ। ਕੀੜੀਆਂ ਜਾਂਦੀਆਂ ਨੇ, ਕੂੰਜ ਜਾਂਦੀ, ਹਿਰਨ ਜਾਂਦੇ ਨੇ। ਇੱਕ ਮਨੁੱਖ ਹੈ ਕਤਈ ਅਵਤਾਰਾਂ ਦੇ ਪਿੱਛੇ ਨਹੀਂ ਚੱਲਿਆ, ਗੁਰੂ ਪੀਰ ਪੈਗੰਬਰਾਂ ਦੇ ਪਿੱਛੇ ਨਹੀਂ ਚੱਲਿਆ। ਕੀ ਹੋਇਆ ਜੇ ਕਰੋੜਾਂ 'ਚ ਇੱਕ ਅੱਧ ਚੱਲਿਆ? ਸਿਰ ਝੁਕਾਉਣ ਦਾ, ਮੱਥਾ ਟੇਕਣ ਦਾ ਇੰਨਾ ਮਤਲਬ ਹੈ, ਐ ਗੁਰੂ ਮੈਂ ਸਮਰਪਣ ਕਰ ਰਿਹਾ, ਮੈਂ ਸਰੈਂਡਰ ਕਰ ਰਿਹਾ, ਮੈਂ ਤੇਰੇ ਅੱਗੋਂ ਸਭ ਕੁਝ ਅਰਪਣ ਕਰ ਰਿਹਾ, ਤੇਰੀ ਹਰ ਗੱਲ ਮੈਨੂੰ ਕਬੂਲ ਪਰਵਾਨ। ਮੱਥਾ ਟੇਕ ਕੇ ਕਿਸ ਨੂੰ ਕਬੂਲ ਹੈ? ਕਿਆ ਮੱਥਾ ਟੇਕਣਾ ਬਥੇਰਿਆਂ ਦਾ ਪਖੰਡ ਨਹੀਂ ਹੈ? ਸੀਸ ਨਿਵਾਈਏ ਕਿਆ ਥੀਏ ਜਾਂ ਹਿਰਦੇ ਕੁਸੋਦੇ ਜਾਏ। ਸਿਰ ਝੁਕਾ ਵੀ ਲਿਆ ਤੇ ਸਿਰ ਦੇ ਵਿੱਚ ਗੁਰੂ ਦੀ ਗੱਲ ਨਹੀਂ ਪਾਈ, ਗੁਰੂ ਦੇ ਬਚਨ ਨਹੀਂ ਪਾਏ। ਇਹਨੂੰ ਪੌੜੀ ਦੇ ਵਿੱਚ ਵੀ ਭਾਈ ਸਾਹਿਬ ਭਾਈ ਗੁਰਦਾਸ ਜੀ ਖੋਲ੍ਹਦੇ ਨੇ। ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣ ਆਵੇ। ਪ੍ਰਥਮ ਕੀੜੀ ਬਹੁਤ ਛੋਟੀ ਹੈ, ਕੀੜੇ ਮਕੌੜਿਆਂ ਦੇ ਚੋਂ ਕੀੜੀ ਸਭ ਤੋਂ ਛੋਟੀ। ਕਈ ਦਫਾ ਤੇ ਦਿਖਾਈ ਨਹੀਂ ਦਿੰਦੀ, ਜੇ ਗੌਰ ਨਾਲ ਨਾ ਦੇਖੀਏ ਤੇ ਪੈਰਾਂ ਥੱਲੇ ਮਸਲੀ ਜਾਂਦੀ। ਈਰਾਨੀ ਸੂਫੀ ਸੰਤ ਨੇ ਕਿਹਾ ਸੀ, ਜੋ ਹਾਲ ਮੇਰਾ ਹਾਥੀ ਦੇ ਪੈਰ ਦੇ ਥੱਲੇ ਆਉਂਦਾ ਹੈ, ਉਹੀ ਹਾਲ ਮੇਰੇ ਪੈਰ ਦੇ ਥੱਲੇ ਕੀੜੀ ਦਾ ਆਉਂਦਾ। ਇੰਜ ਕਹਿੰਦਾ, ਮੇਰਾ ਜੋ ਹਾਲ ਹਾਥੀ ਦੇ ਪੈਰ ਦੇ ਥੱਲੇ ਹੋ ਸਕਦਾ ਹੈ, ਕੀੜੀ ਦਾ ਹਾਲ ਉਹੀ ਮੇਰੇ ਪੈਰ ਦੇ ਥੱਲੇ ਹੁੰਦਾ। ਮੈਂ ਹਾਥੀ ਦੇ ਪੈਰ ਤੋਂ ਬਚਣਾ ਚਾਹੁੰਦਾ, ਉਹ ਮੇਰੇ ਪੈਰਾਂ ਤੋਂ ਬਚਣਾ ਚਾਹੁੰਦਾ। ਇੱਕ ਕੀੜੀ ਹੈ ਜਿਹਦੇ ਬਾਰੇ ਮੈਂ ਪੜ੍ਹਿਆ, ਆਪਣੇ ਸਰੀਰ ਦੇ ਵਜ਼ਨ ਨਾਲੋਂ 100 ਗੁਣਾ ਵਜ਼ਨ ਜ਼ਿਆਦਾ ਚੁੱਕ ਲੈਂਦੀ।
ਫੂਕ ਮਾਰੋ ਕਿੱਧਰ ਦੀ ਕਿੱਧਰ ਚਲੀ ਜਾਂਦੀ ਹੈ, ਪਰ ਮੂੰਹ ਨਾਲ ਜੋ ਵਜ਼ਨ ਉਹ ਘਸੀਟਦੀ ਹੈ, ਉਹਦੇ ਸਰੀਰ ਨਾਲੋਂ ਕਈ ਗੁਣਾ ਜ਼ਿਆਦਾ। ਮਨੁੱਖ ਐਸਾ ਨਹੀਂ ਕਰ ਸਕਦਾ ਕਿ ਆਪਣੇ ਸਰੀਰ ਨਾਲੋਂ ਕਈ ਗੁਣਾ ਭਾਰੀ ਵਜ਼ਨ ਚੁੱਕ ਲਵੇ। ਮਨੁੱਖ ਇਸ ਤਰ੍ਹਾਂ ਨਹੀਂ ਕਰ ਸਕਦਾ, ਲੇਕਿਨ ਕੀੜੀ ਕਰ ਲੈਂਦੀ। ਛੋਟੀ ਹੈ, ਨੀਚੋਂ ਨੀਚ ਸਦਾਵਣਾ ਕੀੜੀ ਹੋਏ ਨਾ ਆਪ ਗਣਾਵੇ। ਕੋਈ ਆਵਾਜ਼ ਨਹੀਂ ਬੋਲੇ ਮੈਂ ਵੀ ਹਾਂ, ਕੋਈ ਇਸ ਤਰ੍ਹਾਂ ਦੀ ਹਰਕਤ ਨਹੀਂ ਦੱਸੇ ਕਿ ਮੈਂ ਵੀ ਹਾਂ। ਮਨੁੱਖ ਆਪਣੇ ਹਾਵ ਭਾਵ ਨਾਲ, ਆਪਣੇ ਵਿਵਹਾਰ ਨਾਲ ਆਪਣੇ ਹੰਕਾਰ ਨੂੰ ਪ੍ਰਗਟ ਕਰਦਾ ਹੈ, ਮੈਂ ਵੀ ਹਾਂ, ਮੈਂ ਵੀ। ਇਸ ਤਰ੍ਹਾਂ ਦਾ ਕੋਈ ਵਿਵਹਾਰ ਭਾਈ ਸਾਹਿਬ ਕਹਿੰਦੇ ਨੇ ਕੀੜੀ ਦਾ ਨਹੀਂ ਹੈ। ਗੁਰਮੁਖ ਮਾਰਗ ਚੱਲਣਾ ਇਕਤ ਖੁੱਡ ਸਹੰਸ ਸਮਾਵੇ। ਗੁਰਮੁਖ ਆਪਣੇ ਗੁਰੂ ਦੇ ਪਿੱਛੇ ਚੱਲਦੀ ਹੈ, ਮੁਖੀਏ ਦੇ ਪਿੱਛੇ ਚੱਲਦੀ। ਇਕਤ ਖੁੱਡ ਸਹੰਸ ਸਮਾਵੇ, ਛੋਟੀ ਜਿਹੀ ਖੁੱਡ ਦੇ ਚ ਹਜ਼ਾਰਾਂ ਆ ਜਾਂਦੀਆਂ, ਹਜ਼ਾਰ। 16 ਕਮਰਿਆਂ ਦਾ ਮਕਾਨ ਹੋਵੇ, ਪਿਓ ਪੁੱਤਰ ਨਹੀਂ ਰਹਿ ਸਕਦੇ। 8 ਕਮਰਿਆਂ ਦਾ ਮਕਾਨ ਹੈ, ਨੂੰਹ ਤੇ ਸੱਸ ਨਹੀਂ ਰਹਿ ਸਕਦੇ। ਬਹੁਤ ਵੱਡਾ ਮਕਾਨ ਹੈ, ਦੋ ਭਰਾ ਨਹੀਂ ਰਹਿ ਸਕਦੇ। ਸਰੀਰ ਭਾਵੇਂ ਵੱਡਾ ਹੈ ਮਨੁੱਖ ਦਾ, ਦਿਲ ਛੋਟਾ ਹੈ। ਸਰੀਰ ਭਾਵੇਂ ਛੋਟਾ ਹੈ ਕੀੜੀ ਦਾ, ਦਿਲ ਵੱਡਾ ਹੈ। ਹਜ਼ਾਰਾਂ ਕੀੜੀਆਂ ਲਈ ਵੀ ਉਹਦੇ ਦਿਲ ਵਿੱਚ ਥਾਂ ਹੈ। ਇਕਤ ਖੁੱਡ ਸਹੰਸ ਸਮਾਵੇ, ਇੱਕ ਛੋਟੀ ਜਿਹੀ ਖੁੱਡ ਵਿੱਚ ਹਜ਼ਾਰਾਂ ਆ ਜਾਂਦੀਆਂ, ਪਿਆਰ ਨਾਲ ਰਹਿੰਦੀਆਂ, ਕੋਈ ਝਗੜਾ ਨਹੀਂ, ਕੋਈ ਲੜਾਈ। ਦੂਜੀ ਗੱਲ ਜਿਹੜੀ ਉਹ ਕਹੇ, ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚੱਲ ਜਾ। ਇਹਨੂੰ ਵਾਸਨਾ ਆ ਜਾਏ, ਇੱਥੇ ਘਿਓ ਪਿਆ ਹੈ, ਇੱਥੇ ਸ਼ੱਕਰ ਡੁੱਲੀ ਹੋਈ ਹੈ, ਚੱਲ ਪੈਂਦੀ ਹੈ, ਕੱਲੀ ਨਹੀਂ ਜਾਂਦੀ, ਕਰੋੜਾਂ ਨੂੰ ਨਾਲ ਲੈ ਕੇ। ਬੰਦੇ ਨੂੰ ਪਤਾ ਚੱਲ ਜਾਏ ਇਸ ਕੰਮ ਧੰਦੇ 'ਚ ਚਾਰ ਕੌੜੀਆਂ ਮਿਲਣੀਆਂ ਨੇ, ਫਿਰ ਸੀਕ੍ਰੇਟ ਰੱਖਦਾ, ਕਿਸੇ ਨੂੰ ਪਤਾ ਹੀ ਨਾ ਚੱਲੇ, ਮੈਂ ਹੀ ਆਪਣਾ ਘਰ ਭਰ ਲਵਾਂ, ਬਾਕੀ ਮਰਨ ਭੁੱਖੇ। ਇਹ ਕਮਜ਼ੋਰੀ ਮਨੁੱਖ ਦੇ 'ਚ। ਮੈਂ ਉੱਥੇ ਦੇਖ ਕੇ ਦੰਗ ਰਹਿ ਗਿਆ, ਉਹ ਦੋ ਕੀੜੀਆਂ ਦੀ ਲਾਈਨ। ਇੱਕ ਲਾਈਨ ਉਹ ਸੀ ਜਿਨ੍ਹਾਂ ਦੇ ਮੂੰਹ ਦੇ 'ਚ ਦਾਣੇ ਸਨ, ਜਾ ਰਹੀਆਂ ਸਨ। ਦੂਜੀ ਲਾਈਨ ਉਹ ਜੋ ਉਹਨਾਂ ਦਾਣਿਆਂ ਨੂੰ ਲੈਣ ਵਾਸਤੇ ਜਾ ਰਹੀ ਹੈ।
ਬਾਂਹ ਮੇਰੀ ਖਿੱਚਦੇ ਰਹੇ ਮੇਰੇ ਸਾਥੀ ਵੀ ਚਲੀਏ, ਕੀ ਦੇਖਦੇ ਪਏ? ਮੈਂ ਕਿਹਾ ਗਜ਼ਬ ਦੀ ਗੱਲ ਇੱਕ ਦਿਖਾਈ ਦੇ ਰਹੀ ਹੈ, ਇਹ ਕੀੜੀ ਦਾਣਾ ਰੱਖ ਕੇ ਵਾਪਸ ਜਾ ਰਹੀ ਹੈ, ਫਿਰ ਦੂਜਾ ਜੋ ਹੈ ਸੁਆਂਕ ਦਾ ਦਾਣਾ ਲੈਣ ਵਾਸਤੇ। ਇਹਨੂੰ ਪਤਾ ਹੈ ਇਹ ਜੋ ਮੈਂ ਰੱਖ ਕੇ ਜਾ ਰਹੀ ਹਾਂ ਮੈਨੂੰ ਮਿਲੇਗਾ, ਮੇਰਾ ਹਿੱਸਾ ਕਿਸੇ ਨੇ ਖੋਣਾ ਨਹੀਂ। ਕਿਆ ਮਨੁੱਖ ਦੀ ਦੁਨੀਆ 'ਚ ਇਸ ਤਰ੍ਹਾਂ ਹੈ? ਇਹਨੂੰ ਤੇ ਜੋੜੇ ਵੀ ਟਿਕਟਾਂ ਤੇ ਰੱਖਣੇ ਪੈਂਦੇ ਨੇ, ਜੇ ਨਾ ਰੱਖੇ ਤੇ ਪੈਰੀ ਨੰਗਾ ਕਰ ਜਾਣਾ ਪੈਂਦਾ। ਇਹ ਚੋਰੀ ਕੀੜੀਆਂ ਦੀ ਦੁਨੀਆ 'ਚ ਨਹੀਂ ਹੈ, ਮਨੁੱਖ ਦੀ ਦੁਨੀਆ 'ਚ ਹੈ। ਕੁਝ ਵਿਦਵਾਨ ਤੇ ਕਹਿੰਦੇ ਨੇ ਤਾਲੇ ਹਨ ਤੇ ਚੋਰ ਹਨ, ਚੋਰ ਹਨ ਤੇ ਤਾਲੇ ਹਨ। ਚੋਰਾਂ ਵਾਸਤੇ ਲਾਏ ਜਾਂਦੇ ਨੇ, ਵਰਨਾ ਕੀ ਲੋੜ ਹੈ? ਸਾਈਕਲ ਨੂੰ ਤਾਲਾ ਲਾਓ, ਸਕੂਟਰ ਨੂੰ ਤਾਲਾ ਲਾਓ, ਕਾਰ ਨੂੰ ਤਾਲਾ ਲਾਓ, ਘਰ ਤਾਲਾ ਲਾਓ, ਦੁਕਾਨ ਨੂੰ ਪੰਜ ਪੰਜ ਤਾਲੇ ਲਾਓ, ਫਿਰ ਗੁਰੂ ਦੀ ਗੋਲਕ ਨੂੰ ਵੀ ਤਾਲੇ ਲਾਓ, ਨਾਲੇ ਸੀਲ ਬੰਦ ਵੀ ਕਰੋ। ਇਹਦਾ ਮਤਲਬ ਚੋਰ ਘਰ ਦੇ ਵਿੱਚ ਵੀ ਨੇ, ਬਾਜ਼ਾਰ ਦੇ ਵਿੱਚ ਵੀ ਨੇ, ਚੋਰ ਮੰਦਰ ਮਸਜਿਦ ਗੁਰਦੁਆਰੇ ਵੀ ਨੇ, ਸਭ ਜਗ੍ਹਾ ਨੇ, ਕਿਉਂਕਿ ਤਾਲੇ ਸਭ ਜਗ੍ਹਾ ਨੇ। ਉਹ ਸੁਆਂਖ ਦੇ ਦਾਣਿਆਂ ਨੂੰ ਰੱਖ ਕੇ ਜਾ ਰਹੀਆਂ ਸਨ। ਮੈਂ ਹੈਰਾਨ ਹੋਇਆ, ਇਹਨਾਂ ਨੂੰ ਭਰੋਸਾ ਹੈ ਸਾਡਾ ਹੱਕ ਸਾਨੂੰ ਮਿਲ ਜਾਏ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਘਿਓ ਸ਼ੱਕਰ ਦੀ ਵਾਸ ਲੈ, ਜਿੱਥੇ ਧਰੀ ਤਿੱਥੇ ਚੱਲ ਜਾ। ਸੁੰਘਣ ਸ਼ਕਤੀ ਦੀ ਸਾਡੇ ਨਾਲੋਂ ਕਈ ਗੁਣਾ ਜ਼ਿਆਦਾ ਹੈ। ਬੜੀ ਦੂਰ ਤੋਂ ਪਤਾ ਚੱਲ ਜਾਂਦਾ ਉੱਥੇ ਖੰਡ ਹੈ ਡੁੱਲੀ ਪਈ, ਉੱਥੇ ਜਉ ਡੁੱਲਾ ਪਿਆ, ਚੱਲ ਪੈਂਦੀ, ਕੱਲੀ ਨਹੀਂ ਜਾਂਦੀ, ਕਰੋੜਾਂ ਨੂੰ ਨਾਲ ਲੈ ਕੇ ਜਾਂਦੀ। ਡੁੱਲੇ ਖੰਡ ਜੋ ਰੇਤ ਵਿੱਚ ਖੰਡੂ ਦਾਣਾ ਚੁਣ ਚੁਣ ਖਾਏ। ਇੱਕ ਇੱਕ ਦਾਣਾ ਕਿਧਰੇ ਰੇਤ ਦੇ ਡੁੱਲਿਆ ਪਿਆ, ਤੇ ਹੁਣ ਹਾਥੀ ਨੂੰ ਕਹੀਏ ਤੂੰ ਚੁਣ ਲੈ, ਅਗਰ ਉਸਨੇ ਸੂੰਢ ਮਾਰੀ ਵੀ ਸ਼ਾਇਦ ਦਾਣਾ ਉਹਦੀ ਸੂੰਢ ਚ ਆਣਾ ਹੈ ਕਿ ਨਹੀਂ, ਮਿੱਟੀ ਆਏਗੀ। ਇਹ ਉਦਾਹਰਣ ਬੜੇ ਸੋਹਣੇ ਢੰਗ ਨਾਲ ਭਗਤ ਕਬੀਰ ਨੇ ਵੀ ਦਿੱਤਾ ਹੈ। ਹਰ ਹੈ ਖਾਣ, ਹੈ ਤੇ ਰੱਬ ਦਾ ਨਾਂ ਖੰਡ, ਪਰ ਰੇਤ ਮੈਂ ਬਿਖਰੇ, ਬਿਖਰਿਆ ਪਿਆ ਰੇਤ ਦੇ ਵਿੱਚ। ਕਿਤਨੀਆਂ ਸਮੱਸਿਆਵਾਂ ਸਮਾਜਿਕ, ਰਾਜਨੀਤਿਕ, ਸਰੀਰਕ ਤੇ ਮਾਨਸਿਕ, ਕਿਤਨੇ ਉਤਾਰ ਚੜਾਓ ਤੇ ਵਿਕਾਰ, ਕਿੰਨੀਆਂ ਜ਼ਿੰਮੇਵਾਰੀਆਂ ਇਸੇ ਵਿੱਚ ਬਿਖਰੇ ਪਈ ਹੈ ਪ੍ਰਭੂ ਦੇ ਨਾਮ ਦੀ ਖੰਡ।
ਤਿੰਨ ਪੰਥੀਆਂ ਦੇ ਅੰਦਰ ਉਦਾਹਰਨਾਂ ਦੇ ਕੇ ਕੂੰਚ ਦਾ ਜ਼ਿਕਰ ਕੀਤਾ, ਕੀੜੀ ਦਾ ਜ਼ਿਕਰ ਕੀਤਾ, ਹਿਰਨ ਦਾ ਜ਼ਿਕਰ ਕੀਤਾ। ਕਿਉਂ ਦੱਸਿਆ? ਕਿ ਉਹ ਆਪਣੇ ਰਹਿਬਰ ਦੀ ਗੱਲ ਮੰਨਦੇ ਆ, ਉਹਦੇ ਪਿੱਛੇ ਚੱਲਦੇ ਆ ਤੇ ਉਹਦੇ ਨਾਲ ਹੀ ਕਾਮਯਾਬੀ ਮਿਲਦੀ ਹੈ। ਲੇਕਿਨ ਅੱਜ ਹਰ ਧਰਮ ਦੇ ਵੀਰੋ ਜਿਹੜੇ ਮੰਨਣੇ ਵਾਲੇ ਆ, ਉਹਨਾਂ ਨੇ ਆਪਣੇ ਅਵਤਾਰੀ ਪੁਰਸ਼ਾਂ, ਆਪਣੇ ਰਹਿਬਰਾਂ, ਆਪਣੇ ਕਾਇਦ, ਆਪਣੇ ਪੈਗੰਬਰਾਂ ਦਾ ਹੁਕਮ ਜਿਹੜਾ ਵਾ ਉਹ ਵੀਰੋ ਛੱਡ ਦਿੱਤਾ ਵਾ। ਵੀਰੋ, ਜਿਹੜੀ ਕੌਮ ਆਪਣੇ ਰਹਿਬਰਾਂ ਨੂੰ ਛੱਡ ਦਿੰਦੀ ਹੈ, ਆਪਣੇ ਗੁਰੂਆਂ ਨੂੰ ਛੱਡ ਦਿੰਦੀ ਹੈ, ਉਹ ਹਮੇਸ਼ਾ ਹੀ ਜ਼ਲੀਲ ਖੁਆਰ ਹੁੰਦੀ ਹੈ। ਜਿਹਦੇ ਕੋਲ ਕੋਈ ਰਾਸਤਾ ਨਹੀਂ ਹੈ, ਜਿਹਦੇ ਕੋਲ ਕੋਈ ਮਾਰਗ ਨਹੀਂ ਹੈ, ਜਿਹਦੀ ਕੋਈ ਮੰਜ਼ਿਲ ਨਹੀਂ ਹੈ, ਜਿਹਦੇ ਕੋਈ ਅਸੂਲ ਨਹੀਂ ਹੈ, ਉਹ ਕਦੀ ਵੀ ਕਾਮਯਾਬ ਨਹੀਂ ਹੋ ਸਕਦਾ। ਇਸ ਕਰਕੇ ਵੀਰੋ, ਹਮੇਸ਼ਾ ਆਪਣੇ ਆਪ ਨੂੰ, ਆਪਣੀ ਜ਼ਿੰਦਗੀ ਅਵਤਾਰੀ ਪੁਰਸ਼ਾਂ ਦੀ ਦੱਸੇ ਹੋਏ ਉਹਨਾਂ ਦੀ ਜ਼ਿੰਦਗੀ ਦੇਖੋ, ਜਿਸ ਤਰ੍ਹਾਂ ਉਹਨਾਂ ਨੇ ਆਪਣੀ ਜ਼ਿੰਦਗੀ ਗੁਜ਼ਾਰੀ, ਜਿਸ ਤਰ੍ਹਾਂ ਉਹਨਾਂ ਨੇ ਅੱਲਾਹ ਪਾਕ ਦੇ ਰਾਸਤੇ ਤੇ ਚੱਲੇ। ਵੀਰੋ, ਉਸ ਰਾਸਤੇ ਨੂੰ ਅਪਣਾਓਗੇ, ਉਸ ਰਾਸਤੇ ਤੇ ਚੱਲੋਗੇ, ਉਹਨਾਂ ਦੀ ਗੱਲ ਮੰਨੋਗੇ ਤੇ ਤੁਹਾਡੀ ਜ਼ਿੰਦਗੀ ਖੁਸ਼ੀਆਂ ਦੇ ਨਾਲ ਭਰ ਜਾਏਗੀ, ਤੁਹਾਡੀ ਜ਼ਿੰਦਗੀ ਕਾਮਯਾਬ ਹੋ ਜਾਏਗੀ। ਵੀਰੋ, ਇਹੋ ਹੀ ਅੱਜ ਦੀ katha ਦੀ ਉਦਾਹਰਨਾ ਸੀ ਕਿ ਆਪਣੀ ਜ਼ਿੰਦਗੀ ਅਵਤਾਰੀ ਪੁਰਸ਼, ਗੁਰੂ ਸਾਹਿਬਾਨ, ਅੱਲਾ ਦੇ ਨੇਕ ਬੰਦੇ, ਪੈਗੰਬਰ, ਔਲੀਆ ਕਰਾਮ ਜਿਹੜੇ ਆ, ਉਹਨਾਂ ਦੇ ਮੁਤਾਬਕ ਗੁਜ਼ਾਰੋ ਤੇ ਤੁਸੀਂ ਜ਼ਿੰਦਗੀ ਦੇ ਅੰਦਰ ਕਾਮਯਾਬ ਹੋ ਜਾਓਗੇ। ਵੀਰੋ, ਬਹੁਤ ਪਿਆਰੀ katha ਸੀ। ਤੁਹਾਨੂੰ ਕਿਸ ਤਰ੍ਹਾਂ ਲੱਗੀ katha, ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਨਾ। ਆਪਣਾ ਸਾਰਾ ਖਿਆਲ ਰੱਖਣਾ, ਯਾਦ ਰੱਖਣਾ। ਅੱਲਾ ਹਾਫਿਜ਼।